ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਲੁਧਿਆਣਾ ਦੇ ਵਿੱਚ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਰੇਪ ਪੀੜਤਾ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਨੂੰ ਲੈ ਕੇ ਧਰਨਾ ਲਗਾਇਆ ਹੋਇਆ ਸੀ। ਤਾਂ ਇਸ ਦੌਰਾਨ ਕੁਝ ਮਹਿਲਾਵਾਂ ਆ ਕੇ ਧਰਨੇ ਦੇ ਵਿੱਚ ਬੈਠਿਆਂ ਦੇ ਨਾਲ ਹੱਥੋਂ ਪਾਈ ਕਰਦੇ ਨਜ਼ਰ ਆਉਂਦੇ ਨੇ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਦੋਨਾਂ ਧਿਰਾਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਰਾਉਂਡ ਅਪ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
मैं देख लो जी, परिवार है, दर दर की ठोकरें खा रहा है, इसने कोई ऐसा दरवाज़ा जी जो ना खड़काया हो। ठीक है जी, एक छोटे अधिकारी से लेके सीएम भगवंत मान जी के तक उन्होंने दरवाजे हमने खड़का लिए हैं, पर इस बच्चे को आज तक इंसाफ नहीं मिला। एक 13 साल की लड़की जो मंदभागी एक घटना घटी है, 13 साल की लड़की ने 6.5 महीने की बच्ची मरी भी पैदा की है, वो भी हाई कोर्ट के ऑर्डर के बाद। तब भी प्रशासन के कानों पे कोई जूं तक नहीं रेंगी है। ठीक है जी, कुछ नहीं है। और वो जो अपराधी हैं वो खुलेआम घूम रहे हैं जी, पार्टियां कर रहे हैं।
ਕਿੰਨਾ ਚਿਰ ਹੋ ਗਿਆ ਜੀ ਘਟਨਾ ਨੂੰ?
ये 6-7 महीने हो गए जी, 6-7 महीने हो गए हैं आज। तो कोई भी ऐसा दरवाज़ा नहीं है जो इन बच्चों ने ना खटकाया हो, और वो बंदे शरेआम घूम रहे हैं और अपने आप को निर्दोष बता रहे हैं।
ਜਿਹੜੇ ਆਰੋਪੀ ਹੈਗੇ ਕਿੱਥੇ ਰਹਿੰਦੇ, ਕਿੱਥੇ ਹੈ ਜੀ?
ये सब ग्यासपुरे में रहते हैं जी। आप पार्टी का पूरा हाथ है इनके ऊपर, आप पार्टी के हाथ करके ही अभी तक बचे हुए हैं। ठीक है जी। और वो मैडम हमारे शीना जो हमारे एमएलए साहब हैं, शीना मैडम जी, शीना मैडम जी कहती हैं कि मेरे पार्टी का एक आगू है इसमें से, कुलदीप धिगान, जिसके बारे में मैडम ने एक चंडीगढ़ रिपोर्टर को भी कहा कि मेरी पार्टी का आगू है, मेरी पार्टी का कार्यकर्ता है जी। तो जब उन्होंने मैडम को पूछा कि वो बंदा चंडीगढ़ से लड़की उठाने, किडनैप करने आया था और उसकी वीडियो बनी है, तो मैडम कह रही है कि उसके बारे में ओए,
ओए, हेलो, ये क्या है?
ये कौन है?
क्या ये कौन है?
ये कौन है?
ये ਕੌਣ ਹੈ? ਤੁਹਾਡੇ ਉੱਪਰ ਆ ਰਹੇ ਨੇ।
ਇਹ ਜੀ ਜਿਹੜੀ ਕੁੜੀ ਦਾ ਰੇਪ ਹੋਇਆ ਨਾ, ਠੀਕ ਹੈ, ਇਸ ਕੁੜੀ ਨੂੰ ਜਾਨ ਤੋਂ ਮਾਰਨ ਆਏ ਆ ਜੀ।
ਹਾਂਜੀ, ਅੱਛਾ ਜੀ।
ਆਜੋ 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 ਆਜੋ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋ ਦੋ ਲੇਡੀਜ਼ ਨੂੰ ਜਿਹੜੀ ਫੜ ਕੇ
ਜਿਹੜੀ ਬੇਟੀ ਨਾਲ ਰੇਪ ਹੋਇਆ ਜੀ, ਇਹ ਉਸ ਬੇਟੀ ਨੂੰ ਮਾਰਨ ਆਏ ਸੀ, ਉਸ ਟੱਬਰ ਨੂੰ ਮਾਰਨ ਆਏ ਆ ਜੀ।
ਕਿੰਨੀਆਂ ਜਨਾਨੀਆਂ ਕਿੰਨੀਆਂ ਸੀ ਭਾਜੀ?
ਜਨਾਨੀਆਂ ਭਾਈ ਆਣ ਕੇ ਸੀ।
ਅੱਛਾ ਜੀ।
ਠੀਕ ਹੈ ਜੀ, ਇਹਨਾਂ ਸਾਡੇ ਕੋਲ ਜਾਨਲੇਵਾ ਹਮਲਾ ਕੀਤਾ ਜੀ।
ਅੱਛਾ ਜੀ।
ਇਹ ਦੋ ਜਨਾਨੀਆਂ ਉੱਪਰ ਫੜ ਕੇ ਲਿਆਂਦੀਆਂ ਜੀ।
ਕਿੱਥੋਂ ਫੜਿਆ, ਕਿੱਥੋਂ ਭਾਜੀ?
ਪੁਲ ਦੇ ਉੱਪਰ ਤੋਂ ਭੱਜ ਗਏ ਜੀ।
ਅੱਛਾ ਜੀ।
ਇਹਨਾਂ ਨੇ ਰੋੜੇ ਮਾਰੇ, ਪੱਥਰ ਮਾਰੇ।
ਹਾਂਜੀ,
ਹਾਂਜੀ, ਇਹ ਜੀ ਦੋ ਆਪਾਂ ਜਿਹੜੇ ਹੈਗੀ ਹੈ ਮੁਦਈ ਪਾਰਟੀ, ਕੋਈ ਸਾਹਨੇਵਾਲ ਦਾ ਕੋਈ ਰੇਪ ਦਾ ਪਰਚਾ ਹੈਗਾ ਸਾਹਨੇਵਾਲ ਥਾਣੇ ਦਾ, ਉਹਨਾਂ ਦੀ ਮੁਦਈ ਪਾਰਟੀ ਨੂੰ ਵੀ ਇੱਥੇ ਲੈ ਕੇ ਆਏ ਆ ਤੇ ਦੂਸਰੇ ਵੀ ਜਿਹੜੇ ਹੈਗੇ ਆ ਜਿਹੜੇ ਲੜਾਈ ਝਗੜਾ ਕਰਨ ਆਏ ਸੀ, ਉਹਦੇ ਚੋਂ ਵੀ ਕੁਛ ਕੁ ਬੰਦੇ ਰਾਊਂਡ ਅਪ ਕਰਕੇ ਲੈ ਕੇ ਆਏ ਆ। ਆਪਾਂ ਛਾਣਬੀਣ ਕਰਦੇ ਪਏ ਆ, ਸਾਰੇ ਮੈਟਰ ਦੀ ਤਹਿ ਤੱਕ ਜਾਵਾਂਗੇ ਜੀ, ਫੇਰ ਹੀ ਤੁਹਾਨੂੰ ਚੰਗੀ ਤਰ੍ਹਾਂ ਕੋਈ ਦੱਸ ਪਾਵਾਂਗੇ। ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਕੋਈ ਆਏ ਸੀ ਲੜਾਈ ਝਗੜਾ ਕਰਨ, ਉਹਨਾਂ ਚੋਂ ਵੀ ਕੁਛ ਕੁ ਬੰਦੇ ਆਪਾਂ ਰਾਊਂਡ ਅਪ ਕੀਤੇ ਆ। ਮੈਂ ਉਹੀ ਉਹ ਹਾਲੇ ਪੁੱਛਗਿੱਛ ਜਾਰੀ ਹੈ ਜੀ, ਹਾਲੇ ਕੁਛ ਕਲੀਅਰ ਨਹੀਂ ਹੋ ਪਾਇਆ ਚੰਗੀ ਤਰ੍ਹਾਂ ਤੇ ਉਹ ਪੁੱਛਗਿੱਛ, ਹਾਂਜੀ, ਉਹਦੇ ਬਾਰੇ ਜਾਂਚ ਵੀਡੀਓ ਹਾਲੇ ਲੈ ਰਹੇ ਹਾਂ ਜੀ, ਵੀਡੀਓ ਲੈ ਰਹੇ ਹਾਂ।
ਉਹੀ ਮੈਂ ਕਹਿ ਰਹੀ ਹਾਂ ਜੀ, ਵੀਡੀਓ ਕਢਾ ਰਹੇ ਆ, ਫਿਰ ਇਹਨਾਂ ਤੋਂ ਜਿਹੜੀ ਮੁਦਈ ਪਾਰਟੀ ਇਹਨਾਂ ਤੋਂ ਆਇਡੈਂਟੀਫਾਈ ਕਰਾਵਾਂਗੇ ਵੀ ਕਿਹੜਾ ਕਿਹੜਾ ਬੰਦਾ ਹੈ, ਫਿਰ ਇਹ ਆਪਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਦੱਸ ਪਾਉਣਗੇ ਵੀ ਕਿਹੜੇ ਉਹਨਾਂ ਦੇ ਬੰਦੇ ਆ ਤੇ ਕਿਹੜੇ ਕੋਈ ਬਾਹਰ ਦੇ ਬੰਦੇ ਨਾਲ।
ਖੈਰ, ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Bureau report, Akhandlok.